ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਚਰਖਾ ਦਿਖਾਉਣਾ ਜੋ ਕਿ ਤੁਹਾਡੇ ਵਿੱਚੋਂ ਬਹੁਤ ਥੋੜ੍ਹੇ ਲੋਕਾਂ ਨੇ ਉਹ ਚਰਖਾ ਦੇਖਿਆ ਹੋਵੇਗਾ। ਸੋ ਅੱਜ ਤੈਨੂੰ ਫਿਰ ਉਹ ਚਰਖਾ ਦਿਖਾਉਣ ਲੱਗਿਆ ਜੋ ਕਿ ਪੁਰਾਣੇ ਵੇਲਿਆਂ ਦੇ ਵਿੱਚ ਵਰਤਿਆ ਜਾਂਦਾ ਸੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਤੁਹਾਨੂੰ ਦਿਖਾਉਣਾ ਅੱਜ ਇੱਕ ਅਜੀਬ ਜਿਹਾ ਚਰਖਾ ਜੋ ਸ਼ਾਇਦ ਹੀ ਪਹਿਲਾਂ ਆਪ ਜੀ ਨੇ ਕਦੇ ਦੇਖਿਆ ਹੋਵੇ। ਲਓ ਜੀ ਦੇਖੋ, ਇਹ ਆ ਉਹ ਚਰਖਾ ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤਿਆ ਜਾਂਦਾ ਸੀ, ਜਿਹਦੇ ਉੱਤੇ ਸੂਤ ਕੱਤਿਆ ਜਾਂਦਾ ਸੀ। ਸੋ ਇਸ ਚਰਖੇ ਨੂੰ ਪੇਟੀ ਚਰਖਾ ਕਹਿੰਦੇ ਨੇ, ਗਾਂਧੀ ਚਰਖਾ ਵੀ ਕਹਿ ਦਿੰਦੇ ਨੇ। ਪੇਟੀ ਚਰਖਾ ਇਹਨੂੰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਪੇਟੀ ਵਾਂਗ ਬੰਦ ਹੋ ਜਾਂਦਾ ਅਤੇ ਇੱਕ ਹੈਂਡਲ ਲੱਗਿਆ ਆ, ਇਹ ਤੋਂ ਫੜ ਕੇ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾਣਾ ਸੁਖਾਲਾ ਹੁੰਦਾ। ਸੋ ਗਾਂਧੀ ਚਰਖਾ ਇਹਨੂੰ ਇਸ ਲਈ ਕਹਿੰਦੇ ਨੇ ਕਿਉਂਕਿ ਜਿਹੜਾ ਇਹ ਚਰਖਾ ਬਣਾਇਆ ਸੀ, ਇਹ ਚਰਖਾ ਬਣਾਉਣ ਦਾ ਸਿਹਰਾ ਗਾਂਧੀ ਜੀ ਦੇ ਸਿਰ ਜਾਂਦਾ ਏ। ਉਹਨਾਂ ਨੇ ਇਹ ਚਰਖੇ ਤਿਆਰ ਕੀਤਾ ਸੀ। ਪਹਿਲਾਂ ਵੱਡੇ ਚਰਖੇ ਹੁੰਦੇ ਸੀ, ਫਿਰ ਉਸ ਤੋਂ ਬਾਅਦ ਇੱਕ ਕਿਸਾਨ ਚਰਖਾ ਬਣਿਆ ਸੀ। ਕਿਸ- ਕਿਸਾਨ ਚਰਖੇ ਤੋਂ ਬਾਅਦ ਇਹ ਗਾਂਧੀ ਚਰਖਾ, ਇਹ ਪੇਟੀ ਚਰਖਾ ਬਣਿਆ ਸੀ। ਸੋ ਕਿਸਾਨ ਚਰਖੇ ਨੂੰ ਸੋਧ ਕਰਕੇ ਇਹ ਪ- ਪੇਟੀ ਚਰਖਾ ਬਣਾਇਆ ਗਿਆ ਸੀ, ਇਹ ਗਾਂਧੀ ਚਰਖਾ ਬਣਾਇਆ ਗਿਆ ਸੀ। ਸੋ ਜਿਹਦਾ ਸਿਹਰਾ ਗਾਂਧੀ ਜੀ ਦੇ ਸਿਰ ਜਾਂਦਾ ਹੈ। ਸੋ ਉਹਨਾਂ ਨੇ ਇਹ ਚਰਖਾ ਚਲਾਇਆ ਵੀ ਤੀ ਅਤੇ ਇਸ ਚਰਖੇ 'ਤੇ ਦੋ ਹਜ਼ਾਰ ਪੰਦਰਾਂ ਵਿੱਚ ਸਰਕਾਰ ਨੇ ਇੱਕ ਪੰਜ ਰੁਪਏ ਦੀ ਡਾਕ ਟਿਕਟ ਵੀ ਜਾਰੀ ਕੀਤੀ ਤੀ, ਜਿਹਦੀ ਫੋਟੋ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਪਾ ਦਾਂਗਾ। ਸੋ ਦੋ ਹਜ਼ਾਰ ਪੰਦਰਾਂ ਵਿੱਚ ਇਸ ਚਰਖੇ 'ਤੇ ਇੱਕ ਪੰਜ ਰੁਪਏ ਦੀ ਡਾਕ ਟਿਕਟ ਸਰਕਾਰ ਨੇ ਜਾਰੀ ਕੀਤੀ ਤੀ। ਸੋ ਹੁਣ ਮੈਂ ਤੁਹਾਨੂੰ ਦੱਸਦਾ ਵੀ ਚਰਖਾ ਚੱਲਦਾ ਕਿਵੇਂ ਹੁੰਦਾ ਸੀ। ਇਹਦੇ ਦੋ ਚੱਕਰ ਲਾਏ ਹੁੰਦੇ ਸੀ ਲੱਕੜ ਦੇ ਬਣਾ ਕੇ। ਇਹ ਸਾਰੇ ਜਾਣੀ ਲੱਕੜ ਦਾ ਬਣਿਆ ਹੋਇਆ, ਥੋੜ੍ਹਾ ਬਹੁਤਾ ਹੀ ਇਹ 'ਚ ਲੋਹਾ ਇਸਤੇਮਾਲ ਕੀਤਾ ਗਿਆ। ਇੱਕ ਇਹ ਵੱਡਾ ਚੱਕਰ ਬਣਾਇਆ ਹੋਇਆ ਸੀ ਅਤੇ ਇੱਕ ਇਹ ਛੋਟਾ ਚੱਕਰ। ਅਤੇ ਅੱਗੇ ਇੱਕ ਆਹ ਛੋਟੀ ਚੀਜ਼ ਬਣਾਈ ਹੋਈ ਤੀ, ਇਹਦੇ ਵਿੱਚ ਹੀ ਇਹ ਜਿਹੜਾ ਤੱਕੜਾ ਹੁੰਦਾ ਸੀ ਛੋਟਾ ਜਿਹਾ, ਇਹ ਪਾਇਆ ਜਾਂਦਾ ਸੀ, ਇੱਥੇ ਪਾਇਆ ਜਾਂਦਾ ਸੀ ਇਸ ਤਰ੍ਹਾਂ। ਅਤੇ ਆਹ ਵੱਡੇ ਚੱਕੇ ਤੋਂ ਛੋਟੇ ਚੱਕੇ ਤੱਕ ਇੱਕ ਮਾਲ ਪਾਈ ਜਾਂਦੀ ਤੀ, ਸੂਤ ਦੀ ਹੁੰਦੀ ਸੀ ਉਹ ਬਣੀ ਕੇ। ਇਹ ਛੋਟੇ ਚੱਕੇ ਤੋਂ ਮਾਲ ਪਾ ਕੇ ਇਹ ਤੱਕੜੇ 'ਤੇ ਪਾਈ ਜਾਂਦੀ ਸੀ। ਸੋ ਇਸ ਤਰ੍ਹਾਂ ਜਦੋਂ ਇਹ ਵੱਡੇ ਚੱਕੇ ਨੂੰ ਘੁਮਾਉਂਦੇ ਸੀ ਆਪਾਂ ਫੜ ਕੇ, ਆ ਫੜਨ ਫੜਨ ਵਾਸਤੇ ਇੱਕ ਹੈਂਡਲ ਵੀ ਛੋਟਾ ਜਿਹਾ ਲੱਗਿਆ ਹੋਇਆ, ਇਹ ਤੋਂ ਫੜ ਕੇ ਜਦੋਂ ਘੁਮਾਉਂਦੇ ਸੀ ਤਾਂ ਜਿਹੜਾ ਛੋਟਾ ਚੱਕਰ ਆ ਇਹ ਤੇਜ਼ੀ ਨਾਲ ਘੁੰਮਦਾ ਸੀ, ਕਿ ਉਹਦੇ ਚੱਕ ਕਿਉਂਕਿ ਇਹਦੇ ਚੱਕਰ ਵੱਧ ਬਣ ਜਾਂਦੇ ਸੀ। ਅਤੇ ਇੱਥੋਂ ਅੱਗੇ ਫਿਰ ਇੱਕ ਮਾਲ ਪਾ ਕੇ ਇਹ ਤੱਕੜੇ 'ਤੇ ਪਾਈ ਜਾਂਦੀ ਸੀ। ਫਿਰ ਇਸ ਚੱਕ ਫਿਰ ਇਸ ਤੱਕੜੇ ਦੇ ਚੱਕਰ ਉਸ ਤੋਂ ਵੀ ਜ਼ਿਆਦਾ ਬਣ ਜਾਂਦੇ ਸੀ। ਇਹ ਜਿਹੜੇ ਵਿਚਾਲਲਾ ਚੱਕਾ ਆ, ਇਹਦੇ ਦੋ ਗਰਾਰੀਆਂ ਹੁੰਦੀਆਂ ਸੀ, ਇੱਕ ਥੱਲੇ ਲੱਗੀ ਹੋਈ ਆ ਜਿਹਦੇ ਵੱਡੇ ਚੱਕੇ ਤੋਂ ਮਾਲ ਚੜ੍ਹਦੀ ਤੀ।
ਸੋ ਇਸ ਫਿਰ ਅੱਗੇ ਇਸ ਚੱਕੇ ਤੋਂ ਮਾਲ ਤੱਕੜੇ 'ਤੇ ਜਾਂਦੀ ਸੀ। ਸੋ ਇਸ ਤਰ੍ਹਾਂ ਇਹ ਚਰਖਾ ਕੰਮ ਕਰਦਾ ਸੀ। ਹੋਰ ਵੀ ਸਮਾਨ ਇਹ 'ਚ ਵੀ ਰੱਖਿਆ ਹੋਇਆ ਜਿਹੜਾ ਇਹ 'ਚ ਵਰਤੋਂ ਆਉਂਦਾ ਸੀ, ਜਿਵੇਂ ਪੂਣੀਆਂ ਵੀ ਰੱਖੀਆਂ ਨੇ ਅਤੇ ਆਹ ਦਮਕੜਾ ਵੀ ਰੱਖਿਆ ਹੋਇਆ। ਅਤੇ ਆਹ ਕੀ ਚੀਜ਼ ਹੈ, ਇਹ ਵੀ ਚੱਕੇ 'ਚ ਚਰਖੇ 'ਚ ਵਰਤੀ ਜਾਂਦੀ ਸੀ। ਇਹ ਤੁਸੀਂ ਦੱਸਣਾ ਕਮੈਂਟ ਕਰਕੇ। ਮੈਨੂੰ ਤਾਂ ਪਤਾ ਇਹਦੇ ਬਾਰੇ ਇਹ ਕੀ ਚੀਜ਼ ਆ, ਪਰ ਤੁਸੀਂ ਕਮੈਂਟਾਂ ਵਿੱਚ ਇਸ ਦਾ ਨਾਂ ਜ਼ਰੂਰ ਦੱਸਣਾ। ਛੋਟੀ ਜਿਹੀ ਲੋਹੇ ਦੀ ਇੱਕ ਬਾਸ਼ਲ ਹੁੰਦੀ ਸੀ, ਦੇਖੋ ਆਹ ਇਸ ਤਰ੍ਹਾਂ ਪਾਈ ਜਾਂਦੀ ਸੀ, ਇਹ ਤੱਕੜੇ ਵਿੱਚ ਪਾਈ ਜਾਂਦੀ ਸੀ। ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹਦਾ ਕੀ ਨਾਂ। ਸੋ ਜਿਹੜਾ ਇਹ ਚਰਖਾ ਹੁੰਦਾ ਸੀ, ਸਾਰੇ ਦਾ ਸਾਰਾ ਲੱਕੜ ਦਾ ਬਣਾਇਆ ਜਾਂਦਾ ਸੀ, ਥੋੜ੍ਹਾ ਬਹੁਤਾ ਹੀ ਇਹ 'ਚ ਲੋਹੇ ਦਾ ਇਸਤੇਮਾਲ ਕੀਤਾ ਜਾਂਦਾ ਸੀ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਇਹਨੂੰ ਬਣਾਉਣ ਦਾ ਸਿਹਰਾ ਗਾਂਧੀ ਸਿਰ ਜਾਂਦਾ ਏ, ਜਿਨ੍ਹਾਂ ਨੇ ਇਸ ਚਰਖੇ ਦੀ ਕਾਢ ਕੱਢੀ ਸੀ, ਕਿਉਂਕਿ ਇਹ ਚਰਖਾ ਇੱਕ ਥਾਂ ਤੋਂ ਥਾਂ ਤੋਂ ਦੂਜੀ ਥਾਂ ਲੈ ਕੇ ਜਾਣਾ ਸੁਖਾਲਾ ਹੁੰਦਾ ਸੀ, ਇਸ ਲਈ ਇਸ ਚਰਖੇ ਦੀ ਕਾਢ ਕੱਢੀ ਗਈ। ਅਤੇ ਗਾਂਧੀ ਜੀ ਨੇ ਇਹ ਚਰਖਾ ਚਲਾਇਆ ਵੀ ਬਹੁਤ। ਸੋ ਅੱਜ ਤੁਹਾਨੂੰ ਇਹ ਇੱਕ ਅਜੀਬ ਕਿਸਮ ਦਾ ਚਰਖਾ ਦਿਖਾਉਣਾ ਸੀ, ਇੱਕ ਅਨੋਖੇ ਢੰਗ ਦਾ ਚਰਖਾ ਤੁਹਾਨੂੰ ਦਿਖਾਉਣਾ ਸੀ, ਜਿਹੜਾ ਕਿ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਜੇ ਕਿਸੇ ਵੀਰ ਭੈਣ ਨੇ ਦੇਖਣਾ ਹੋਵੇ ਤਾਂ ਉਹ ਮੇਰੇ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਫੋਨ ਕਰਕੇ ਘਰੇ ਆ ਸਕਦਾ ਅਤੇ ਇਸ ਚਰਖੇ ਨੂੰ ਦੇਖ ਸਕਦਾ।
ਸੋ ਕਿਸੇ ਦਿਨ ਕੋਈ ਹੋਰ ਨਵੀਂ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।